ਦੋਸਤੋ, ਸਵਾਗਤ ਹੈ ਤੁਹਾਡਾ ਅਗਲੀ ਵੀਡੀਓ ਵਿੱਚ। ਇਸ ਟਾਈਮ ਅਸੀਂ ਕਿੱਥੇ ਜਾ ਰਹੇ ਹਾਂ, ਇਹ ਤੁਹਾਨੂੰ ਵੀਡੀਓ ਦੇਖ ਕੇ ਹੀ ਪਤਾ ਲੱਗੇਗਾ। ਸੋ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਜਿੱਥੇ ਬੰਦੇ ਦਾ ਦਾਣਾ ਪਾਣੀ ਲਿਖਿਆ ਉੱਥੇ ਜ਼ਰੂਰ ਜਾਣਾ ਪੈਂਦਾ। ਇਹੀ ਕੰਮ ਸਾਡੇ ਨਾਲ ਹੋਇਆ। ਮੇਰੇ ਦੋਸਤ ਦਾ ਆ ਗਿਆ ਫੋਨ, ਕਹਿੰਦਾ ਅੱਜ ਹੈ ਸੰਡੇ ਅਤੇ ਆਪਾਂ ਨੇ ਜਾਣਾ ਹੈ ਨੈਣਾ ਦੇਵੀ ਮਾਤਾ ਦੇ ਮੱਥਾ ਟੇਕਣ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲਦੇ ਹਾਂ। ਤਾਂ ਹੁਣ ਅਸੀਂ ਤਿਆਰੀ ਖਿੱਚਤੀ। ਹੁਣ ਅਸੀਂ ਪਹੁੰਚ ਗਏ ਹਾਂ ਰੋਪੜ ਸ਼ਹਿਰ ਦੇ ਵਿੱਚ ਪੁਲ ਦੇ ਉੱਪਰ। ਜਿਵੇਂ ਜਿਵੇਂ ਅਸੀਂ ਅੱਗੇ ਜਾਵਾਂਗੇ, ਤੁਹਾਨੂੰ ਜਾਣਕਾਰੀ ਵੀ ਦਿੰਦੇ ਜਾਵਾਂਗੇ ਅਤੇ ਬਾਕੀ ਜਾ ਕੇ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਮੱਥਾ ਟੇਕਣ ਨੂੰ। ਸੋ ਬਣੇ ਰਹੋ ਵੀਡੀਓ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਮ ਕਰਦੇ ਕਰੋ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਵੀਡੀਓ। ਇਹ ਜੋ ਤੁਸੀਂ ਰਸਤਾ ਦੇਖ ਰਹੇ ਹੋ ਲੈਫਟ ਹੈਂਡ ਸਾਈਡ, ਇਹ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੂੰ ਜਾਂਦਾ ਹੈ। ਤੁਸੀਂ ਇੱਥੋਂ ਵੀ ਗੁਰਦੁਆਰਾ ਸਾਹਿਬ ਨੂੰ ਜਾ ਸਕਦੇ ਹੋ। ਹੁਣ ਅਸੀਂ ਪਹੁੰਚ ਗਏ ਹਾਂ ਪੁਲ ਦੇ ਉੱਪਰ। ਇਸ ਤੋਂ ਅੱਗੇ ਇੱਕ ਰਸਤਾ ਦਿਖਾਵਾਂਗੇ ਤੁਹਾਨੂੰ, ਉਹ ਵੀ ਪਰਿਵਾਰ ਵਿਛੋੜਾ ਸਾਹਿਬ ਨੂੰ ਜਾਂਦਾ ਹੈ। ਸੋ ਆਓ ਚੱਲਦੇ ਹਾਂ ਅੱਗੇ। ਟਾਈਮ ਸਵੇਰ ਦਾ ਤਕਰੀਬਨ ਨੌ ਸਾਢੇ ਨੌ ਹੋਇਆ ਹੈ। ਅੱਜ ਐਤਵਾਰ ਕਰਕੇ ਮੰਦਰ ਵਿੱਚ ਭੀੜ ਵੀ, ਸੰਗਤ ਵੀ ਕਾਫੀ ਹੋਵੇਗੀ। ਇੱਥੋਂ ਖੱਬੇ ਪਾਸੇ ਨੂੰ ਰਸਤਾ ਮੁੜਦਾ ਹੈ ਜੀ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਨੂੰ। ਤੁਸੀਂ ਇੱਥੋਂ ਵੀ ਜਾ ਸਕਦੇ ਹੋ। ਹੁਣ ਅਸੀਂ ਭਰਤਗੜ੍ਹ ਕੋਲ ਪਹੁੰਚ ਚੁੱਕੇ ਹਾਂ। ਇਹ ਗੁਰਦੁਆਰਾ ਸਾਹਿਬ ਭਰਤਗੜ੍ਹ ਵਿੱਚ ਬਣਿਆ ਹੋਇਆ ਹੈ। ਸੋ ਆਓ ਚੱਲਦੇ ਹਾਂ ਅੱਗੇ। ਦੇਖੋ ਕਿੰਨਾ ਵਧੀਆ ਵਿਊ ਆ ਰਿਹਾ ਹੈ। ਜਿੱਥੇ ਜਿੱਥੇ ਸਾਨੂੰ ਵਧੀਆ ਲੱਗਿਆ ਵਿਊ, ਤੁਹਾਨੂੰ ਦਿਖਾਉਂਦੇ ਰਹਾਂਗੇ। ਲੋਕ ਇੱਥੇ ਖੜ੍ਹ ਕੇ ਫੋਟੋਆਂ ਵੀ ਖਿੱਚਦੇ ਹਨ ਕਾਫੀ, ਪਰ ਸਵੇਰ ਹੋਣ ਕਰਕੇ ਹਲੇ ਕੋਈ ਨਹੀਂ ਖੜ੍ਹਾ। ਚੱਲਦੇ ਹਾਂ ਅੱਗੇ। ਹੁਣ ਅਸੀਂ ਕੀਰਤਪੁਰ ਸਾਹਿਬ ਪਹੁੰਚ ਗਏ ਹਾਂ। ਇੱਥੇ ਵੀ ਸਿੱਖ ਇਤਿਹਾਸ ਨਾਲ ਕਾਫੀ ਰਿਲੇਟਡ ਗੁਰਦੁਆਰਾ ਸਾਹਿਬ ਹਨ। ਕਾਫੀ ਗੁਰੂ ਸਾਹਿਬ ਦੇ ਚਰਨ ਪਏ ਹਨ ਇਸ ਸਥਾਨ 'ਤੇ। ਉਹਨਾਂ ਦੀ ਵੀਡੀਓ ਵੀ ਅਸੀਂ ਅੱਗੇ ਸਮੇਂ ਵਿੱਚ ਪਾਵਾਂਗੇ। ਹੁਣ ਅਸੀਂ ਪਹੁੰਚ ਗਏ ਹਾਂ ਅਨੰਦਪੁਰ ਸਾਹਿਬ ਵਿਖੇ। ਇਹ ਜੋ ਤੁਸੀਂ ਗੁਰਦੁਆਰਾ ਸਾਹਿਬ ਵੇਖ ਰਹੇ ਹੋ, ਇਹ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਹੈ ਜੀ। ਬਹੁਤ ਮਨ ਤੇ ਬਹੁਤ ਕੀਤਾ ਵੀ ਇੱਥੇ ਮੱਥਾ ਟੇਕ ਕੇ ਜਾਈਏ, ਪਰ ਪਹਿਲਾਂ ਜਿੱਥੇ ਆਪਾਂ ਨੇ ਜਾਣਾ ਹੈ ਉਸ ਜਗ੍ਹਾ ਜਾ ਆਈਏ। ਜੇ ਸਮਾਂ ਬਚਿਆ ਤਾਂ ਇੱਥੇ ਵੀ ਜ਼ਰੂਰ ਆ ਕੇ ਜਾਵਾਂਗੇ। ਸੋ ਆਓ ਚੱਲਦੇ ਹਾਂ ਅੱਗੇ।
ਲਓ ਜੀ, ਕੌਲਾਂ ਵਾਲੇ ਟੋਭੇ ਕੋਲ ਪਹੁੰਚਣ ਵਾਲੇ ਹਾਂ ਅਸੀਂ। ਸਾਹਮਣੇ ਮਾਤਾ ਨੈਣਾ ਦੇਵੀ ਮਾਤਾ ਦਾ ਮੰਦਿਰ ਦਿਖ ਰਿਹਾ ਹੈ ਉੱਪਰ। ਸੋ ਅੱਜ ਮੌਸਮ ਵੀ ਠੀਕ ਹੈ, ਇੰਨੀ ਗਰਮੀ ਨਹੀਂ ਹੈ। ਬੱਦਲ ਹੋਣ ਕਰਕੇ ਮੌਸਮ ਬਹੁਤ ਵਧੀਆ ਹੈ। ਲਓ ਜੀ, ਇੱਥੋਂ ਪਤਾ ਲੱਗਣ ਲੱਗ ਗਿਆ ਸੰਗਤ ਕਿੰਨੀ ਕੁ ਆਈ ਹੋਈ ਹੈ। ਇੱਥੋਂ ਪੰਜਾਬ ਦੀ ਹੱਦ ਖਤਮ ਹੋ ਗਈ ਅਤੇ ਹਿਮਾਚਲ ਦੀ ਹੱਦ ਸ਼ੁਰੂ ਹੁੰਦੀ ਹੈ। ਇੱਥੇ ਟੋਲ ਲੱਗਦਾ ਹੈ ਗੱਡੀਆਂ 'ਤੇ। ਇੱਥੇ ਹੀ ਕਾਫੀ ਰਸ਼ ਹੈ। ਅੱਗੇ ਜਾ ਕੇ ਦੇਖੋ ਹੁਣ ਕੀ ਹੁੰਦਾ ਹੈ। ਇੰਨਾ ਕੁ ਤਾਂ ਹੈ, ਜੇ ਆਪਾਂ ਬਾਈਕ 'ਤੇ ਆਈਏ ਤਾਂ ਥੋੜ੍ਹੀ ਬਹੁਤੀ ਜਗ੍ਹਾ ਮਿਲਦੀ ਹੈ ਤਾਂ ਆਪਾਂ ਅੱਗੇ ਚਲੇ ਜਾਂਦੇ ਹਾਂ। ਜੇ ਕਿਤੇ ਗੱਡੀ ਵਿੱਚ ਹੋਈਏ ਤਾਂ ਸਾਨੂੰ ਖੜ੍ਹਨਾ ਪੈ ਜਾਂਦਾ ਹੈ। ਸੋ ਇੱਥੋਂ ਅੱਗੇ ਚੱਲੀਏ ਹੁਣ। ਬਾਈਕ ਹੋਣ ਕਰਕੇ ਜਗ੍ਹਾ ਮਿਲ ਹੀ ਜਾਂਦੀ ਹੈ। ਇੱਥੋਂ ਗੱਡੀਆਂ ਦੀ ਪਰਚੀਆਂ ਲੱਗਦੀਆਂ ਹਨ, ਇਸ ਲਈ ਇੱਥੇ ਜ਼ਿਆਦਾ ਗੱਡੀਆਂ ਖੜ੍ਹੀਆਂ ਹਨ। ਸੋ ਆਓ ਚੱਲਦੇ ਹਾਂ ਅੱਗੇ, ਜਿੱਥੇ ਵੀ ਵਧੀਆ ਵਧੀਆ ਵਿਊ ਹੋਇਆ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਬਣੇ ਰਹੋ ਵੀਡੀਓ ਵਿੱਚ। ਇਹ ਹੈ ਜੀ ਕੌਲਾਂ ਵਾਲਾ ਟੋਭਾ। ਹੁਣ ਇੱਥੋਂ ਚੜ੍ਹਾਈ ਸ਼ੁਰੂ ਹੋ ਗਈ ਹੈ। ਵਿਊ ਬਹੁਤ ਵਧੀਆ ਆ ਰਿਹਾ ਹੈ। ਨੀਚੇ ਨੂੰ ਦੇਖਣ 'ਤੇ ਪਤਾ ਲੱਗਦਾ ਹੈ ਕਿ ਅਸੀਂ ਕਿੰਨੀ ਕੁ ਚੜ੍ਹਾਈ ਦੇ ਉੱਤੇ ਆ ਗਏ ਹਾਂ। ਲਓ ਜੀ, ਕਰੋ ਚੈੱਕ ਤੁਸੀਂ ਵੀ ਕਿਵੇਂ ਦਾ ਲੱਗ ਰਿਹਾ ਹੈ। ਪਰ ਜੋ ਰੀਅਲ ਵਿੱਚ ਦੇਖਣ ਨੂੰ ਵਧੀਆ ਲੱਗਦਾ ਹੈ, ਉਹ ਫੋਨ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈ ਕੈਮਰੇ 'ਚ। ਮੌਸਮ ਵੀ ਬਹੁਤ ਵਧੀਆ ਹੈ ਇੱਥੇ। ਲਓ ਜੀ, ਹੁਣ ਮਾਤਾ ਦਾ ਮੰਦਰ ਥੋੜ੍ਹੀ ਦੂਰ ਰਹਿ ਗਿਆ ਹੈ। ਇਹ ਆ ਗਿਆ ਹੈ ਬੱਸ ਸਟੈਂਡ। ਸਾਰਾ ਰਸਤਾ ਵੀ ਬਹੁਤ ਵਧੀਆ ਹੈ ਜੀ, ਸੜਕ ਬਹੁਤ ਵਧੀਆ ਬਣੀ ਹੋਈ ਹੈ।
ਇਹ ਸਾਹਮਣੇ ਵੀ ਜਾਂਦਾ ਹੈ ਜੀ ਰਸਤਾ, ਆਪਾਂ ਨੇ ਲੈਫਟ ਹੈਂਡ ਸਾਈਡ ਮੁੜ ਜਾਣਾ। ਸਿੱਧਾ ਮੰਦਰ ਦੀ ਬੈਕ ਸਾਈਡ ਜਾਂਦਾ ਹੈ ਜੀ ਗੁਫਾ ਕੋਲ ਰਸਤਾ, ਉੱਥੇ ਤੱਕ ਬਾਈਕ ਚਲੀ ਜਾਂਦੀ ਹੈ, ਗੱਡੀਆਂ ਵੀ ਜਾਂਦੀਆਂ ਹਨ। ਬਾਕੀ ਤੁਸੀਂ ਗੱਡੀਆਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਸੰਗਤ ਕਿੰਨੀ ਕੁ ਆਈ ਹੋਵੇਗੀ ਅਤੇ ਉੱਪਰ ਸਾਨੂੰ ਕਿੰਨਾ ਕੁ ਟਾਈਮ ਲੱਗੇਗਾ। ਤੁਸੀਂ ਜਦੋਂ ਮੰਦਰ ਵਿੱਚ ਮੱਥਾ ਟੇਕਣ ਆਉਂਦੇ ਹੋ ਤਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਸਾਢੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਮੱਥਾ ਟੇਕ ਲਓ, ਨਹੀਂ ਤਾਂ ਫਿਰ ਆਰਤੀ ਸ਼ੁਰੂ ਹੋ ਜਾਂਦੀ ਹੈ ਅਤੇ ਸਵਾ ਬਾਰਾਂ ਵਜੇ ਤੱਕ ਆਰਤੀ ਹੁੰਦੀ ਹੈ। ਫਿਰ ਸਾਨੂੰ ਵੀ ਉੱਥੇ ਉੱਪਰ ਜਾ ਕੇ ਹੀ ਪਤਾ ਲੱਗਿਆ। ਹੁਣ ਅਸੀਂ ਲਾਈਨ ਵਿੱਚ ਖੜ੍ਹੇ ਹਾਂ। ਆਓ ਤੁਹਾਨੂੰ ਦਿਖਾਈਏ ਸੰਗਤ ਕਿੰਨੀ ਕੁ ਹੈ। ਦੇਖੋ ਜੀ, ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਬਾਕੀ ਜੇ ਉੱਪਰ ਕੈਮਰਾ ਅਲਾਊਡ ਕੈਮਰਾ ਅਲਾਊਡ ਹੋਇਆ ਤਾਂ ਅੰਦਰ ਮੰਦਰ ਦੇ ਵੀ ਦਰਸ਼ਨ ਕਰਾਵਾਂਗੇ। ਫਿਲਹਾਲ ਤੁਸੀਂ ਮੰਦਰ ਦੇ ਸਾਹਮਣੇ ਤੋਂ ਦਰਸ਼ਨ ਕਰੋ। ਸੰਗਤ ਕਾਫੀ ਹੈ ਜੀ। ਇੱਥੇ ਆਉਣ ਤੱਕ ਸਾਡਾ ਟਾਈਮ ਵੀ ਬਹੁਤ ਲੱਗ ਗਿਆ ਹੈ, ਦੋ ਢਾਈ ਘੰਟੇ ਸਾਨੂੰ ਖੜ੍ਹਨਾ ਪੈ ਗਿਆ ਹੈ। ਚਲੋ ਕੋਈ ਗੱਲ ਨਹੀਂ, ਖੜ੍ਹਨੇ ਦੀ ਕੋਈ ਗੱਲ ਨਹੀਂ ਹੈ। ਲਓ ਜੀ, ਅਸੀਂ ਮੱਥਾ ਟੇਕ ਕੇ ਆ ਗਏ ਹਾਂ। ਹੁਣ ਅਸੀਂ ਮੰਦਰ ਦੇ ਪਿੱਛੇ ਜੋ ਗੁਫਾ ਬਣੀ ਹੋਈ ਹੈ ਉੱਥੇ ਖੜ੍ਹੇ ਹਾਂ। ਮੰਦਰ ਵਿੱਚ ਕੈਮਰਾ ਅਲਾਊਡ ਨਹੀਂ ਸੀ, ਇਸ ਲਈ ਵੀਡੀਓ ਨਹੀਂ ਬਣਾ ਹੋਈ, ਇਸ ਲਈ ਤੁਹਾਤੋਂ ਮਾਫੀ ਚਾਹੁੰਦੇ ਹਾਂ। ਪਰ ਜਦੋਂ ਤੁਸੀਂ ਆਉਂਦੇ ਹੋ ਤਾਂ ਇੱਥੇ ਦਰਸ਼ਨ ਕਰਕੇ ਜਾਇਆ ਕਰੋ। ਬਾਕੀ ਜਦੋਂ ਸੰਗਤ ਜ਼ਿਆਦਾ ਹੁੰਦੀ ਹੈ ਤਾਂ ਥੋੜ੍ਹਾ ਪ੍ਰੋਬਲਮ ਆਉਂਦੀ ਹੈ ਦਰਸ਼ਨ ਕਰਨ ਨੂੰ। ਅਤੇ ਹੁਣ ਅਸੀਂ ਦਰਸ਼ਨ ਕਰਕੇ ਵਾਪਸ ਆ ਗਏ ਹਾਂ। ਇਹ ਤੁਸੀਂ ਦੇਖ ਰਹੇ ਹੋ ਬੱਦਲ ਕਿਵੇਂ ਲੱਗ ਰਿਹਾ ਹੈ ਨੀਚੇ। ਅਸੀਂ ਥੋੜ੍ਹਾ ਜਿਹਾ ਉੱਪਰ ਪਹੁੰਚੇ ਹੋਏ ਹਾਂ। ਜਿਉਂ-ਜਿਉਂ ਨੀਚੇ ਨੂੰ ਜਾ ਰਹੇ ਹਾਂ ਗਰਮੀ ਵੀ ਮਹਿਸੂਸ ਹੋ ਰਹੀ ਹੈ, ਪਰ ਉੱਪਰ ਮੌਸਮ ਬਹੁਤ ਵਧੀਆ ਸੀਗਾ, ਠੰਡੀ ਹਵਾ ਚੱਲ ਰਹੀ ਸੀ। ਬਹੁਤ ਦਿਲ ਲੱਗਿਆ ਉੱਥੇ ਦਰਸ਼ਨ ਕਰਕੇ।